ਐਸਐਸ ਨਗਰ ਮੋਹਾਲੀ ਵਿਖੇ ਚੱਲ ਰਹੇ ਰਿਜ਼ਰਵੇਸ਼ਨ ਚੋਰ ਫੜੋ ਮੋਰਚਾ ਉੱਤੇ ਅੱਜ ਬਹੁਤੇ ਪੀੜਤ ਲੋਕਾਂ ਨੇ ਕਾਲੀ ਆਜ਼ਾਦੀ ਮਨਾਈ। ਲੋਕਾਂ ਦਾ ਕਹਿਣਾ ਸੀ ਕਿ ਪੁਲਿਸੀਆ ਤੰਤਰ ਅਤੇ ਸਿਸਟਮ ਉਹਨਾਂ ਨੂੰ ਇਨਸਾਫ ਨਹੀਂ ਦਿੰਦਾ।
ਹਾਂਜੀ ਸਰ, ਕੀ ਕਹੋਗੇ ਤੁਸੀਂ ਅੱਜ ਦੇ ਇਸ ਆਜ਼ਾਦੀ?
ਇਸ ਮੌਕੇ ਬਹੁਤ ਸਾਰੇ ਲੋਕਾਂ ਨੇ ਆਪਣੇ ਦੁੱਖੜੇ ਵੀ ਸੁਣਾਏ।
ਕੋਈ ਆਜ਼ਾਦੀ ਨਹੀਂ ਆ। ਮੈਂ ਸੁਨੀਤਾ ਸ਼ਰਮਾ ਕੁੰਬੜਾ ਪਿੰਡ ਤੋਂ ਰਹਿਣ ਵਾਲੀ ਹਾਂ। ਹੁਣ ਇਸ ਟਾਈਮ ਮੈਂ ਲੁਧਿਆਣੇ ਰਹਿ ਰਹੀ ਹਾਂ ਆਪਣੇ ਬੇਟੇ ਨੂੰ ਲੈ ਕੇ। ਦੋ ਮੇਰੇ ਬੇਟੇ ਸੀ, ਇੱਕ ਬੇਟੇ ਡੈਥ ਹੋ ਗਈ, ਇੱਕ ਮੈਂਟਲੀ ਅਪਸੈਟ ਹੈ। ਤੇ ਕੁੰਬੜੇ ਦੇ ਵਿੱਚ ਕੁਝ ਪਿੰਡ ਦੇ ਬੰਦਿਆਂ ਨੇ ਤੇ ਕੁਝ ਸਾਡੇ ਦੋ ਘਰ ਦੇ ਮੈਂਬਰਾਂ ਨੇ ਰਲ ਕੇ ਮੇਰਾ ਘਰ ਵੀ ਲੁੱਟ ਲਿਆ ਤੇ ਮੇਰਾ ਆਦਮੀ ਵੀ। ਛੇ ਮਹੀਨੇ ਬਾਅਦ ਮੇਰਾ ਆਦਮੀ ਵੀ ਗੁੰਮ ਕਰਤਾ। ਅੱਜ ਤੱਕ ਮੇਰੀ ਕੋਈ ਸੁਣਵਾਈ ਨਹੀਂ ਹੋਈ। ਪੁਲਿਸ ਪ੍ਰਸ਼ਾਸਨ ਕੋਈ ਮੇਰੀ ਨਹੀਂ। ਚਾਰ ਬੰਦਿਆਂ ਦੇ ਮੈਂ ਨਾਮ ਲਿਖਾਏ, ਜਿਹ ਚੋਂ ਤਿੰਨ ਬੰਦੇ ਬੰਦੇ ਪੁਲਿਸ ਨੇ ਹੀ ਕੱਢਤੇ। ਹੁਣ ਮੈਨੂੰ ਕੋਈ ਇਨਸਾਫ ਨਹੀਂ। ਮੈਂ ਇਹਨਾਂ ਕੋਲ ਬਥੇਰੇ ਰੋਲਾ ਪਾ ਲਿਆ, ਰੋਲੀ ਪਿੱਟ ਲਈ, ਇਹਨਾਂ ਨੇ ਮੇਰੀ ਕੋਈ ਸੁਣਵਾਈ ਨਹੀਂ ਕੀਤੀ। ਆ ਕਾਹਦੀ ਆਜ਼ਾਦੀ ਆ? ਅਕਾਲੀ ਦਲ ਵਾਲਿਆਂ ਨੇ ਮੇਰਾ ਘਰ ਨਾਲ ਰਲ ਕੇ ਲੁਟਵਾਇਆ, ਰਾਮੂ ਵਾਲੀਏ ਨੇ। ਮੈਨੂੰ ਹੁਣ ਅਮ, ਕੋਰਟ ਤੇ ਇਨਸਾਫ ਦੀ ਇਹ, ਉਮੀਦ ਹੈਗੀ ਹੈ ਕਿ ਮੈਨੂੰ ਕੋਰਟ ਇਨਸਾਫ ਦਊਗਾ। ਬਸ ਮੈਨੂੰ ਹੱਕ ਮਿਲਣਾ ਚਾਹੀਦਾ। ਸੀਐਮ ਨੂੰ ਇੰਨੀ ਅਸੀਂ ਪ੍ਰੈਸ ਕਾਨਫਰੰਸ ਕਰ ਲੀਆਂ, ਸੀਐਮ, ਪੁਲਿਸ ਪ੍ਰਸ਼ਾਸਨ, ਕਿਸੇ ਨੇ ਕੋਈ ਸੁਣਵਾਈ ਨਹੀਂ ਕੀਤੀ। ਮੈਨੂੰ ਇਨਸਾਫ ਤਾਂ ਮਿਲੇ। ਮੈਨੂੰ ਇਨਸਾਫ ਨਹੀਂ ਮਿਲਿਆ ਹਾਲੇ ਤੱਕ। ਮੈਨੂੰ ਸੀਐਮ ਨੂੰ ਮੈਂ ਇਹੀ ਦਰਖਾਸਤ ਕਰਦੀ ਹਾਂ ਕਿ ਜਿਹੜੀਆਂ ਆ ਬੀਬੀਆਂ ਭੈਣਾਂ ਆਪਣਾ ਦੁੱਖ ਰੋਂਦੀਆਂ, ਇਹਨਾਂ ਦੀ ਸੁਣਵਾਈ ਤਾਂ ਕਰੋ, ਤਾਂ ਹੀ ਸਮਝਾਂਗੇ ਕਿ ਅਸੀਂ ਆਜ਼ਾਦ ਹੋਏ ਹਾਂ। ਅਸੀਂ ਤਾਂ ਹੁਣ ਗੁਲਾਮ ਹੈ ਹਾਲੇ।
ਮੈਂ ਤਾਂ ਆਜ਼ਾਦੀ ਦਾ ਇਹੀ ਕਹਿੰਦੀ ਆ ਵੀ ਦੁਨੀਆ ਜਿਹੜੀ ਆ, ਬੀਬੀਆਂ ਖਾਸ ਤੌਰ ਤੇ, ਇਹ ਜਿਹੜੇ ਗਰੀਬ ਆ, ਦੁਖੀ ਲੋਕ ਆ, ਉਹਨਾਂ ਦੀ ਕਿਸੇ ਨੇ ਸੁਣੀ ਨਹੀਂ, ਤਾਂ ਉਹ ਵਿਚਾਰੇ ਆਪਣੀ ਆਜ਼ਾਦੀ ਨੂੰ ਬਰਬਾਦੀ ਸਮਝਦੇ। ਮੇਰੀ ਤਾਂ ਬੇਨਤੀ ਸੀਐਮ, ਪੀਐਮ ਸਾਹਮਣੇ ਵੀ, ਬਾਕੀ ਪ੍ਰਸ਼ਾਸਨ ਸਾਹਮਣੇ ਵੀ ਇਹੀ ਆ ਕਿ ਇਹਨਾਂ ਲੋਕਾਂ ਦੀ ਫਰਿਆਦ ਸੁਣੋ, ਝੂਠਿਆਂ ਨੂੰ ਉਹਨਾਂ ਦਾ ਝੂਠ ਸੱਚ ਦਾ ਨਿਤਾਰਾ ਕਰੋ, ਤਾਂ ਕਿ ਇਹ ਆਜ਼ਾਦੀ ਮਾਣ ਸਕਣ। ਇਹਨਾਂ ਦਾ ਵੀ ਉਸ ਉਹੀ ਹੱਕ ਆ ਜੋ ਕਿ ਬਾਕੀਆਂ ਦਾ ਹੱਕ ਆ। ਨਜਾਇਜ਼ ਕਿਸੇ ਨਾਲ ਨਾ ਹੋਵੇ, ਨਜਾਇਜ਼ ਕੋਈ ਗਵਾਹੀ ਨਾ ਹੋਵੇ, ਨਜਾਇਜ਼ ਹੋਰ ਧੀਆਂ ਬਹੂ ਬੇਟੀਆਂ ਨਾਲ ਕਿਸੇ ਨਾਲ ਨਾ ਹੋਵੇ। ਤੇ ਇਸ ਕਰਕੇ ਅਸੀਂ ਫਿਰ ਕਵਾਂਗੇ ਪੱਕੇ ਤੌਰ ਤੇ ਕਿ ਹਾਂ, ਕੁਰਬਾਨੀਆਂ ਨਾਲ ਸਾਨੂੰ ਆਜ਼ਾਦੀ ਮਿਲੀ, ਅਸੀਂ ਉਹਨਾਂ ਦਾ ਧੰਨਵਾਦ ਕਰੀਏ, ਉਹਨਾਂ ਦੇ ਮਜ਼ਾਰਾਂ ਤੇ ਜਾ ਕੇ ਫੁੱਲ ਚੜਾਈਏ, ਉਹਨਾਂ ਦੇ ਅਸੀਂ ਦਿਹਾੜੇ ਮਨਾਈਏ। ਤੇ ਇਸ ਕਰਕੇ ਇਹ ਜਿੰਨੇ ਵੀ ਲੋਕ ਆ ਦੁਖੀ ਆਏ ਆ, ਇਹਨਾਂ ਦੀ ਸੁਣੋ, ਸੱਚ ਹੋ ਜਾਂ ਝੂਠ ਵਾ, ਉਹਦਾ ਨਿਤਾਰਾ ਕਰੋ।
ਠੀਕ, ਓਕੇ। ਹਾਂਜੀ ਮੈਮ, ਕੀ ਕਹੋਗੇ ਇਸ ਆਜ਼ਾਦੀ ਤੇ?
ਬਸ ਕੁਛ ਨਹੀਂ ਜੀ, ਕਾਹਦੀ ਆਜ਼ਾਦੀ ਆ? ਬਿਲਕੁਲ ਵੀ ਸਾਨੂੰ ਕੋਈ ਵੀ ਸੰ- ਸੰਤੁਸ਼ਟੀ ਨਹੀਂ ਹੈਗੀ ਅੱਜ ਦੇ ਦਿਨ। ਬਹੁਤ ਅਫਸੋਸ ਹੋ ਰਿਹਾ ਹੈ ਕਿ ਵੀ ਆਪਣੇ ਹੱਕ ਪਿੱਛੇ ਸਾਨੂੰ ਅੱਜ ਰੋਡ ਤੇ ਖੜਨਾ ਪੈ ਰਿਹਾ ਹੈ। ਅੱਜ ਇਹ ਰੋਸ ਪ੍ਰਦਰਸ਼ਨ ਜਿਹੜਾ ਹੋ ਰਿਹਾ ਉਰੇ, ਬਹੁਤ ਅਫਸੋਸ ਦੀ ਗੱਲ ਹੈ ਕਿ ਵੀ ਪੰਜਾਬ 'ਚ ਅੱਜ ਕੱਲ੍ਹ ਧੀਆਂ ਬੇਟੀਆਂ ਬਿਲਕੁਲ ਸੁਰੱਖਿਅਤ ਨਹੀਂ ਹੈਗੀ। ਇਹ ਮੈਟਰ ਹੈ ਜੀ ਮੇਰੀ ਬੇਟੀ ਦਾ, ਬਾਰਾਂ ਸਾਲ ਦੀ ਬੇਟੀ ਦਾ ਰੇਪ ਹੋਇਆ ਹੈ। ਤਿੰਨ ਮਹੀਨੇ ਹੋ ਗਏ, ਪੁਲਿਸ ਪ੍ਰਸ਼ਾਸਨ ਤੋਂ ਸਾਨੂੰ ਕੋਈ ਵੀ ਸੰਤੁਸ਼ਟੀ ਨਹੀਂ ਮਿਲ ਰਹੀ ਹੁਣ ਤੱਕ ਵੀ। ਅਜੇ ਤੱਕ ਬੰਦਿਆਂ ਦੀ ਅਰੈਸਟਿੰਗ ਨਹੀਂ ਹੋਈ, ਆਜ਼ਾਦ ਘੁੰਮ ਰਹੇ ਆ ਜੀ ਉਹ। ਬਿਲਕੁਲ ਗੁੰਡਾ ਰਾਜ ਹੈ ਇਹ ਕੋਈ। ਮੈਂ ਤੇ ਕਹਿੰਦੀ ਨਹੀਂ ਹੈਗੀ ਵੀ ਅੱਜ ਦੇ ਦਿਨ ਸਾਨੂੰ ਕਿਸੇ ਗੱਲ ਦੀ ਖੁਸ਼ੀ ਹੈਗੀ ਹੈ।
ਕੇਸ ਦਰਜ ਹੋ ਚੁੱਕਿਆ ਜੀ?
ਬਿਲਕੁਲ ਜੀ, ਕੇਸ ਦਰਜ ਹੈ।
ਕੋਈ ਸੁਣਵਾਈ ਨਹੀਂ ਹੈਗੀ ਸਾਡੀ ਇਸ ਮੁੱਦੇ ਤੇ, ਕੁਝ ਨਹੀਂ।
ਠੀਕ ਹੈ। ਉਸ
ਪੁਲਿਸ ਆਨਾਕਾਨੀ ਆਨਾਕਾਨੀ ਕਰੀ ਜਾ ਰਹੀ ਹੈ, ਬਸ ਇਹੀ ਗੱਲ ਹੈ। ਹੁਣ ਕੁਝ ਨਹੀਂ ਹੈ ਜੀ। ਆਜ਼ਾਦੀ ਅਜੁੱਦੀ ਸਿਰਫ ਇੱਕ ਨਾਂ ਰਹਿ ਗਿਆ ਹੈ। ਪਹਿਲੇ ਸੀਗੀ, ਪਹਿਲੇ ਹੋਇਆ ਸਾਡਾ ਦੇਸ਼, ਭੈਣਾਂ ਵੀ ਸੁਰੱਖਿਅਤ ਸੀ, ਬੇਟੀਆਂ ਵੀ ਸੁਰੱਖਿਅਤ ਸੀ। ਹੁਣ ਇਹੋ ਜਿਹਾ ਕੁਝ ਵੀ ਨਹੀਂ ਹੈਗਾ ਦੇਸ਼ 'ਚ, ਸਿਰਫ ਨਾਂ ਰਹਿ ਗਿਆ।
ਮੁੱਲਾ ਸਾਹਿਬ, ਇਸ ਆਜ਼ਾਦੀ ਦਿਵਸ ਤੇ ਤੁਸੀਂ ਕਾਲੀਆਂ ਪੱਟੀਆਂ ਬੰਨ੍ਹ ਕੇ ਇਹਦਾ ਵਿਰੋਧ ਕਰ ਰਹੇ ਹੋ, ਕੀ ਕਾਰਨ ਹੈ?
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਆਜ਼ਾਦੀ ਤਾਂ ਇਹ ਸਰਕਾਰ ਵਾਸਤੇ ਹੈ, ਆਮ ਜਨਤਾ ਵਾਸਤੇ ਕੋਈ ਆਜ਼ਾਦੀ ਨਹੀਂ। ਸਭ ਲੋਕੀ ਪਰੇਸ਼ਾਨ ਹੋ ਰਹੇ ਹੈ, ਜਗ੍ਹਾ ਜਗ੍ਹਾ ਲੁੱਟਾਂ ਖੋਹਾਂ ਹੋ ਰਹੀਆਂ, ਛੋਟੀ ਛੋਟੀ ਬੱਚਿਆਂ ਨਾਲ ਬਲਾਤਕਾਰ ਹੋ ਰਹੇ ਹੈ, ਕਿਸੇ ਦੀ ਸੁਣਵਾਈ ਨਹੀਂ ਹੋ ਰਹੀ। ਕਿਸੇ ਥਾਣੇ ਚਲੇ ਜਾਓ, ਪੁਲਿਸ ਵਾਲੇ ਖਾਣ ਨੂੰ ਪੈਂਦੇ ਹੈ। ਕਿਸੇ ਮਿਨਿਸਟਰ ਨਾਲ ਗੱਲ ਕਰੋ, ਨੇੜੇ ਨਹੀਂ ਜਾਣ ਦਿੰਦੇ। ਕਾਹਦੀ ਆਜ਼ਾਦੀ ਹੈ? ਅਸੀਂ ਤਾਂ ਕਾਲੀ ਆਜ਼ਾਦੀ ਮਨਾ ਰਹੇ ਹਾਂ। ਆਜ਼ਾਦੀ ਸਰਕਾਰੀ ਟਾਊਟ ਇਕੱਠੇ ਕਰਕੇ ਨਾਅਰੇ ਲਵਾ ਕੇ ਕੋਈ ਆਜ਼ਾਦੀ ਦੇ ਥੋੜ੍ਹਾ ਹੈ। ਉਹ ਸਾਰੇ ਸਰਕਾਰੀ ਟਾਊਟ ਬੈਠੇ ਹੁੰਦੇ ਮੂਹਰੇ। ਆਜ਼ਾਦੀ ਦਾ ਪਬਲਿਕ ਨੇ ਮਨਾਣੀ ਹੈ ਜੀ। ਅਸੀਂ ਤਾਂ ਪ- ਕਾਲੀ ਆਜ਼ਾਦੀ ਮਨਾ ਰਹੇ ਹਾਂ ਜਦੋਂ ਕੰਮ ਹੀ ਨਹੀਂ ਹੋ ਰਹੇ ਕਿਸੇ ਦੇ। ਜਗ੍ਹਾ ਜਗ੍ਹਾ ਭ- ਭਗਵੰਤ ਮਾਨ ਸਾਹਿਬ ਜੀ, ਤੁਸੀਂ ਕਹਿੰਦੇ ਸੀ ਕਿ ਮੇਰੇ ਰਾਜ 'ਚ ਧਰਨਾ ਨਹੀਂ ਲੱਗੇਗਾ। ਅੱਜ ਦੇਖ ਲਓ, ਜਗ੍ਹਾ ਜਗ੍ਹਾ ਕੱਲੇ ਕੱਲੇ ਚੌਕ ਤੇ ਧਰਨੇ ਲੱਗੇ ਐ, ਕਿਸੇ ਦੀ ਸੁਣਵਾਈ ਨਹੀਂ ਹੋ ਰਹੀ। ਅਸੀਂ ਦੋ ਸਾਲ ਤੋਂ ਬੈਠੇ ਆ ਇੱਥੇ, ਲਿਸਟਾਂ ਵੀ ਬਣਾ ਤੇ ਬਣਾ ਕੇ ਦੇਤੀਆਂ ਫੇਕ ਸਰਟੀਫਿਕੇਟ ਵਾਲੇ ਦਾ, ਫਿਰ ਵੀ ਕੁਝ ਨਹੀਂ ਹੋ ਰਿਹਾ। ਤੇ ਕਾਹਦੀ ਆਜ਼ਾਦੀ ਹੈ? ਅਸੀਂ ਤਾਂ ਕਾਲੀ ਆਜ਼ਾਦੀ ਮਨਾਵਾਂਗੇ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਮੈਂ ਤੇ ਅੱਜ ਦੀ ਜਿਹੜੀ ਆਜ਼ਾਦੀ ਹੈ ਨਾ, ਉਹਦੇ ਬਾਰੇ ਇਹੀ ਦੱਸਣਾ ਚਾਹੁੰਦਾ ਕਿ ਅੱਜ ਬਲਵਿੰਦਰ ਸਿੰਘ ਕੁੰਬੜਾ ਦੋ ਸਾਲ ਤੋਂ ਇੱਥੇ ਬੈਠਿਆ ਹੈ। ਇਹਨੇ ਛੋਟਾ ਜਿਹਾ ਫੰਕਸ਼ਨ ਕੀਤਾ ਹੈ, ਉਹਦੇ ਲਈ ਇੰਨੀਆਂ ਬੀਬੀਆਂ, ਇੰਨੇ ਬੰਦੇ ਆ ਕੇ ਤੁਹਾਡੇ ਅੱਗੇ ਰੋ ਕੇ ਦੱਸ ਰਹੇ ਹੈ ਕਿ ਸਾਡੇ ਲਈ ਕੋਈ ਆਜ਼ਾਦੀ ਨਹੀਂ। ਜੇਕਰ ਇਹਨੂੰ ਮੋਹਾਲੀ ਲੈਵਲ ਤੇ ਅਸੀਂ ਲੈ ਜਾਈਏ ਤੇ ਹਜ਼ਾਰਾਂ ਬੰਦੇ ਤੁਹਾਨੂੰ ਰੋਂਦੇ ਦਿਖਾਈ ਆਣਗੇ। ਜਦੋਂ ਹਜ਼ਾਰਾਂ ਬੰਦਿਆਂ ਦੇ ਕੇਸ ਥਾਣਿਆਂ ਵਿੱਚ ਰੁਲਦੇ ਪਏ ਨੇ, ਥਾਣਿਆਂ ਵਿੱਚ ਕੋਈ ਸੁਣਵਾਈ ਨਹੀਂ, ਨਾ ਆਪਣਾ ਜੱਜ ਹੈ, ਵਕੀਲ ਜਿਹੜੇ ਆ ਉਹ ਵੀ ਉਹਨਾਂ ਖਰੀਦੇ ਜਾ ਰਹੇ ਆ। ਇਸ ਦੇਸ਼ ਦੇ ਲਈ ਆਜ਼ਾਦੀ ਦਾ ਕੋਈ ਕਾਰਨ ਨਹੀਂ ਹੈ।
ਕਿਹਨੂੰ ਜ਼ਿੰਮੇਵਾਰ ਮੰਨਦੇ ਹੋ ਇਸ ਨੂੰ?
ਇਸ ਆਜ਼ਾਦੀ ਨੂੰ ਸਿਰਫ ਜ਼ਿੰਮੇਵਾਰ ਹੈ ਦੇਸ਼ ਦਾ ਆਪਣਾ ਪੰ- ਆਪਣਾ ਪੰਜਾਬ ਦਾ ਮੁੱਖ ਮੰਤਰੀ, ਮਿਨਿਸਟਰ, ਜਿਨ੍ਹਾਂ ਨੇ ਸਾਨੂੰ ਵਾਅਦੇ ਕੀਤੇ ਸੀ ਕਿ ਅਸੀਂ ਆਜ਼ਾਦੀ ਦੇ ਵਿੱਚ ਅਸੀਂ ਲੋਕਾਂ ਨਾਲ ਇਹ ਕੰਮ ਕਰਾਂਗੇ। ਅੱਜ ਇਹਨਾਂ ਨੂੰ ਪੁੱਛੇ ਭਗਵੰਤ ਮਾਨ ਨੂੰ, ਤੁਸੀਂ ਕੀ ਕੀਤਾ ਹੈ? ਸਾਢੇ ਤਿੰਨ ਸਾਲ ਹੋ ਰਹੇ ਆ ਤੁਹਾਡੇ, ਸਾਢੇ ਤਿੰਨ ਸਾਲਾਂ ਵਿੱਚ ਤੁਸੀਂ ਨਾ ਤੇ ਸਕੂਲ ਆਪਣਾ ਟੀਚਰ ਦੇ ਧਰਨੇ ਹਟੇ ਜਾ ਰਹੇ ਆ, ਨਾ ਕਿਸਾਨਾਂ ਦੇ, ਨਾ ਬੰਦੀ ਸਿੰਘ ਮੋਰਚੇ ਦੇ। ਜਦੋਂ ਵੀ ਤੁਸੀਂ ਵਾਅਦਾ ਕੀਤਾ ਸੀ ਕਿ ਹਾਂ ਵੀ ਅਸੀਂ ਬੰਦੀ ਸਿੰਘਾਂ ਨੂੰ ਰਿਹਾ ਕਰਾਂਗੇ, ਉਸ ਤੋਂ ਬਾਅਦ ਬਗੜੀਆ ਕਾਂਡ ਨੂੰ ਆਪਣਾ ਅਹ, ਸਹੀ ਕਰਾਂਗੇ, ਕਤਲ ਜਿਹੜੇ ਅਸੀਂ ਫੜਾਂਗੇ, ਨਾ ਦੇ ਅੱਜ ਤੱਕ ਕੋਈ ਕਤਲ ਫੜਿਆ ਨਾ ਕੋਈ ਹੈ। ਡਰੱਗ ਕੇਸ ਆ, ਇਹਨਾਂ ਨੇ ਕਿਹਾ ਸੀ ਕਿ ਡਰੱਗ ਨੂੰ ਅਸੀਂ ਚਿੱਟੇ ਨੂੰ ਫੜਾਂਗੇ। ਅੱਜ ਤੱਕ ਇਹ ਦੱਸਣ ਕਿ ਕਿਹੜਾ ਮਗਰਮੱਛ ਫੜਿਆ।
ਲੋਕਾਂ ਨੇ ਤਿਰਾਨਵੇਂ ਆਪਣੇ ਵਿਧਾਇਕ ਚੁਣ ਕੇ ਇਸ ਪਾਰਟੀ ਨੂੰ ਬਹੁਤ ਮਾਣ ਦਿੱਤਾ, ਕਿਉਂ ਮੂੰਹ ਮੁੜ ਰਿਹਾ ਤੁਹਾਡਾ ਅੱਜ ਇਸ?
ਮੂੰਹ ਮੋੜਨ ਦਾ ਕਾਰਨ ਹੀ ਇਹੀ ਹੈ, ਜਦੋਂ ਕਿ ਇਹਨਾਂ ਨੇ ਕਿਹਾ ਕਿ ਚਿੱਟੇ ਦੇ ਅਸੀਂ ਬੰਨ ਪਾ ਰਹੇ ਹਾਂ। ਸਾਨੂੰ ਇਹ ਇੱਕ ਦੱਸ ਦੇਣ ਕਿ ਕਿਹੜਾ ਮਗਰਮੱਛ ਇਹਨਾਂ ਨੇ ਫੜਿਆ ਚਿੱਟੇ ਦਾ, ਕਿਹੜਾ ਇਹਨਾਂ ਨੇ ਸ਼ਰਾਬ ਦਾ ਸਮਗਲਰ ਫੜਿਆ। ਘਰ ਘਰ ਦੇ ਵਿੱਚ ਡੁਪਲੀਕੇਟ ਸ਼ਰਾਬ ਵੰਡੀ ਜਾ ਰਹੀ ਹੈ। ਪਿੱਛੇ ਇੱਕੀ ਬੰਦੇ ਮਰ ਗਏ ਸੀ, ਹੋਰ ਕਈ ਮਰੇ ਜਾ ਰਹੇ ਆ। ਦੱਸੋ ਇਹ ਕਿਸ ਚੀਜ਼ ਦੀ ਆਜ਼ਾਦੀ ਹੈ? ਅੱਜ ਤੱਕ ਇਹਨਾਂ ਨੇ ਕੀ ਕੀਤਾ ਹੈ?
ਇਹ ਆਜ਼ਾਦੀ ਦੀ ਵਿਕਾਸ ਭਵਨ ਫੇਸ ਅੱਠ ਚ ਬੈਠ ਪਿਆ ਵਿਕਾਸ ਭਵਨ, ਜਿਹਦਾ ਬਹੁਤ ਵੱਡਾ ਇੱਕ ਬਣਾ ਕੇ ਸਿਸਟਮ ਕੇਜਰੀਵਾਲ ਨੂੰ ਦਿੱਤਾ ਗਿਆ। ਜਿਵੇਂ ਦਿੱਲੀ ਦੇ ਨਕਾਰੇ ਹੋਏ ਮੁੱਖ ਮੰਤਰੀ, ਉਪ ਮੁੱਖ ਮੰਤਰੀ ਸਾਰੇ ਮੋਹਾਲੀ 'ਚ ਜਾਂ ਪੰਜਾਬ 'ਚ ਘੁੰਮ ਰਹੇ ਨੇ, ਜਿਨ੍ਹਾਂ ਨੂੰ ਪੰਜ ਪੰਜ ਚਾਰ ਸੌ ਬੰਦਾ ਇੱਥੇ ਥਾਣਿਆਂ 'ਚ ਜਿਹੜੇ ਪਰਿਵਾਰਾਂ ਦੇ ਕੰਮ ਨੇ ਉਹ ਤਾਂ ਰੁਲ ਰਹੇ ਨੇ, ਪਰ ਉਹਦੀ ਰਾਖੀ ਵਾਸਤੇ ਸਾਰਾ ਅੱਠ ਫੇਸ ਘੇਰਿਆ ਜਾਂਦਾ ਹੈ। ਅੰਬ ਸਾਹਿਬ ਗੁਰਦੁਆਰੇ ਵਾਲੇ ਸੰਗਤ ਆ ਰਹੀ ਹੈ, ਕੋਈ ਚੌਂਕਾਂ ਤੇ ਖੜਿਆ, ਕੋਈ ਕਿਸ ਤਰ੍ਹਾਂ ਖੜਿਆ। ਇੱਕ ਕੇਜਰੀਵਾਲ ਨੂੰ ਆਜ਼ਾਦੀ ਹੈ, ਜਿਹੜੀ ਆਜ਼ਾਦੀ ਜਿਹੜੀ ਆਜ਼ਾਦੀ ਉਹ ਕੇਜਰੀਵਾਲ ਵਰਗਿਆਂ ਵਾਸਤੇ, ਜਿੱਥੇ ਸੱਤ ਸੱਤ ਸੌ ਬੰਦਾ, ਛੇ ਛੇ ਸੌ ਬੰਦਾ ਪੁਲਿਸ ਵਾਲਾ। ਜਿਹੜਾ ਭਗਵੰਤ ਮਾਨ ਕਹਿੰਦਾ ਸੀ ਜੇਕਰ ਕਿਸੇ ਨੂੰ ਸਿਕਿਉਰਿਟੀ ਦੀ ਲੋੜ ਹੈ, ਸਿਕਿਉਰਿਟੀ ਨਹੀਂ ਮਿਲਦੀ, ਸਿਕਿਉਰਿਟੀ ਜਾਣਾ ਤਾਂ ਮੁਰਗੀ ਖਾਨੇ ਖੋਲ੍ਹ ਲੈਣੇ ਚਾਹੀਦੇ। ਅੱਜ ਮੁੱਖ ਮੰਤਰੀ ਨੂੰ ਪੁੱਛਣਾ ਚਾਹੁੰਦੇ, ਅੱਠ ਸੌ ਜਾਂ ਬਾਰਾਂ ਸੌ ਬੰਦਾ ਉਹਦੀ ਜਿਹੜੀ ਹਿਫਾਜ਼ਤ ਕਰਨ ਵਾਸਤੇ ਇੱਕ ਮੁੱਖ ਮੰਤਰੀ ਦੇ ਵਾਸਤੇ, ਭੈਣ ਨੂੰ ਸਿਕਿਉਰਿਟੀ ਹੈ, ਭਣੋਈਏ ਨੂੰ ਸਿਕਿਉਰਿਟੀ ਹੈ, ਬੀਬੀ ਨੂੰ ਸਿਕਿਉਰਿਟੀ ਹੈ। ਦੱਸੋ ਜਿਹੜੇ ਗੱਲਾਂ ਬੜਬੜੀਆਂ ਕਰਦੇ ਸੀ, ਜਿਹੜੇ ਔਰਤਾਂ ਨੂੰ ਹਜ਼ਾਰ ਹਜ਼ਾਰ ਰੁਪਇਆ ਦੇਣ ਦੀ ਗੱਲ ਕਰਦੇ ਸੀ, ਸਾਢੇ ਤਿੰਨ ਸਾਲ ਬੀਤ ਗਏ। ਮੈਨੂੰ ਲੱਗਦਾ ਕੱਲੀ ਕੱਲੀ ਬੀਬੀ ਦਾ ਜੇ ਚਾਲੀ ਚਾਲੀ ਹਜ਼ਾਰ ਰੁਪਇਆ, ਪੰਤਾਲੀ ਪੰਤਾਲੀ ਬੀਬੀ ਦੀ ਇੱਕ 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 ਔਰਤ ਦਾ ਭਗਵੰਤ ਮਾਨ ਕੰਨੀ ਖੜਿਆ। ਇਹ ਛੇ ਛੇ ਗਰੰਟੀਆਂ, ਜਿਹੜੇ ਗਰੰਟੀਆਂ ਦੀ ਗੱਲ ਕਰਦੇ ਸੀ, ਕਿਤੇ ਹਵਾ 'ਚ ਦਿਖ ਰਹੇ, ਕਿਤੇ ਵੀ ਇਹ ਸੜਕਾਂ ਤੇ ਦਿਖਦੇ ਨਹੀਂ। ਪਬਲਿਕ ਸਿਰਫ ਧਰਨੇ ਤੇ ਮੁਜ਼ਾਹਰਿਆਂ ਵਾਲੀ ਦਿਖ ਰਹੀ ਹੈ ਜਾਂ ਮੁਰਦਾਬਾਦ ਮੁਰਦਾਬਾਦ ਵਾਲੀ ਦਿਖ ਰਹੀ ਹੈ।
ਅੱਜ ਦੀ ਡੇਟ ਵਿੱਚ ਪੰਚ ਤੋਂ ਲੈ ਕੇ ਰਾਸ਼ਟਰਪਤੀ ਤੱਕ, ਪ੍ਰਧਾਨ ਮੰਤਰੀ ਤੱਕ, ਨਾ ਕਿ ਮੁੱਖ ਮੰਤਰੀ ਤੱਕ ਕੋਈ ਸੁਣਾਈ ਨਹੀਂ ਹੈ। ਜਦੋਂ ਕਿਤੇ ਜਾਈਦਾ, ਅੱਗੇ ਪਹਿਲੇ ਤੇ ਸਾਨੂੰ ਸਿਕਿਉਰਿਟੀ ਗਾਰਡ ਰੋਕ ਲੈਂਦਾ, ਸਿਕਿਉਰਿਟੀ ਗਾਰਡ ਤੋਂ ਅਸੀਂ ਜਾਨ ਛੁਡਾਵਾਂਗੇ, ਅੱਗੇ ਉਹ ਕਹਿ ਜਾਂਦੇ ਜੀ ਮਿਨਿਸਟਰ ਜੀ ਹੈ ਨਹੀਂ ਜੀ, ਉਹਨਾਂ ਦੀ ਆਪਣਾ ਡਿਊਟੀ ਲੱਗੀ ਹੈ ਕਿਤੇ ਜਾਣ ਦੀ। ਕੋਈ ਸੁਣਾਈ ਨਹੀਂ ਹੈ, ਕੋਈ ਲੈਣ ਦੇਣ ਨਹੀਂ ਹੈ, ਸਿਰਫ ਫਸੇ ਹੋਏ ਹਾਂ ਅਸੀਂ ਸਾਰੇ।
ਨਹੀਂ ਜੀ, ਦੇਖੋ ਹੁਣ ਕਨਵੀਨਰ ਸਾਹਿਬ ਪੰਜਾਬ 'ਚ ਆਏ ਹੋਏ ਨੇ, ਸਾਰੀ ਹੁਣ ਜਿਹੜਾ ਕੈਬਨਿਟ ਆ ਉਹ ਤਾਂ ਉਹਨਾਂ ਦੀ ਸੇਵਾ ਕਰੇਗਾ ਹੀ।
ਨਹੀਂ, ਹੁਣ ਜਿਹੜੇ ਕਨਵੀਨਰ ਸਾਹਿਬ ਹੈ, ਮੈਂ ਮੰਨਦਾ ਇਹਨਾਂ ਨੇ ਦਿੱਲੀ ਤੋਂ ਰਹੇ ਨੇ, ਜਦੋਂ ਦਿੱਲੀ ਵਾਲਿਆਂ ਨੇ ਉਹਨਾਂ ਨੂੰ ਰਿਜੈਕਟ ਕਰਤਾ ਤੇ ਇਹਨਾਂ ਨੂੰ ਕੀ ਲੋੜ ਸੀ?
ਇੱਕ ਆਜ਼ਾਦੀ
ਜਦੋਂ ਦਿੱਲੀ ਤੋਂ ਰਿਜੈਕਟ ਹੋ ਚੁੱਕਿਆ ਤੇ ਉਹਨੂੰ ਪੰਜਾਬ ਦੇ ਵਿੱਚ ਸਿਰਮੋਨਾ ਬਣਾਤਾ, ਉਹਦਾ ਫਾਇਦਾ ਕੀ?
ਨਗਲਾ ਸਾਹਿਬ, ਚੁਰਾਸੀ ਪਰਸੈਂਟ ਕੁਰਬਾਨੀਆਂ ਕਰਨ ਵਾਲੇ ਪੰਜਾਬੀ ਅਸ ਅੱਜ ਇਸ ਅਹ, ਆਜ਼ਾਦੀ ਦਿਵਸ ਤੇ ਨਮੋਸ਼ ਕਿਉਂ ਨੇ? ਕਿਉਂ ਨਮੋਸ਼ੀ ਛਾਈ ਹੈ ਚਾਰੇ ਪਾਸੇ, ਕਾਲੀ ਆਜ਼ਾਦੀ ਦਿਵਸ ਮਨਾਏ ਜਾ ਰਹੇ ਨੇ?
ਨਮੋਸ਼ੀ ਇਸ ਕਰਕੇ ਆ, ਸਭ ਤੋਂ ਪਹਿਲਾਂ ਜਦੋਂ ਦੇਸ਼ ਆਜ਼ਾਦ ਹੋਇਆ, ਅੱਜ ਦੇ ਦਿਨ ਦਸ ਲੱਖ ਦੇ ਕਰੀਬ ਜਿਹੜੇ ਸਿੰਘ ਸਿੰਘਣੀਆਂ ਭੁਜੰਗਾਂ ਭੁਜੰਗਣਾਂ ਨੂੰ ਸ਼ਹੀਦ ਕੀਤਾ ਗਿਆ ਜਦੋਂ ਦੇਸ਼ ਆਜ਼ਾਦੀ ਦਾ। ਅੱਜ ਇਹ ਸਰਕਾਰਾਂ ਜੋ ਦਿਵਸ ਮਨਾ ਰਹੀਆਂ, ਇਹ ਉਦੋਂ ਤੋਂ ਹੀ ਮਨਾਉਂਦੀ ਆ ਰਹੀਆਂ, ਪਰ ਆਮ ਲੋਕ ਜਿਹੜੇ ਇੰਨੇ ਪਰੇਸ਼ਾਨ ਹੈ, ਦੁਖੀ ਹੈ, ਉਹਨਾਂ ਦੇ ਲਈ ਇਹ ਆਜ਼ਾਦੀ ਦਿਵਸ ਨਹੀਂ, ਇਹ ਬਰਬਾਦੀ ਦਿਵਸ ਹੈ। ਅਸੀਂ ਅੱਜ ਦਾ ਜਿਹੜਾ ਆਜ਼ਾਦੀ ਦਿਵਸ ਦੇ ਤੌਰ ਤੇ ਬਰਬਾਦੀ ਦਿਵਸ ਇਹਨੂੰ ਜਿਹੜਾ ਹੈ ਮਨਾ ਰਹੇ ਹਾਂ।
ਠੀਕ ਹੈ ਜੀ, ਕੀ ਕਹੋਗੇ ਇਸ ਆਜ਼ਾਦੀ ਦਿਵਸ ਤੇ?
ਜਿਸ ਦੇ ਵਿੱਚ ਅਸੀਂ ਸਭ ਤੋਂ ਪਹਿਲਾਂ, ਜਿਵੇਂ ਕਿ ਹੁਣ ਰਿਜ਼ਰਵੇਸ਼ਨ ਚੋਰ ਫੜੋ ਮੋਰਚਾ ਦੋ ਸਾਲਾਂ ਤੋਂ ਚੱਲ ਰਿਹਾ, ਜਿਹੜੇ ਪੀੜਤ ਪਰਿਵਾਰਾਂ ਸੰਬੰਧੀ ਕਿਸੇ ਵੀ ਸਰਕਾਰੀ ਦਰਬਾਰੇ ਦਫ਼ਤਰਾਂ ਦੇ ਵਿੱਚ, ਪੰਜਾਬ ਪੁਲਿਸ ਦੇ ਵਿੱਚ ਕੋਈ ਸੁਣਵਾਈ ਨਹੀਂ, ਨਾ ਹੀ ਕੋਈ ਇਨਸਾਫ ਦਿਵਾਉਣ ਵਾਸਤੇ ਕੋਈ ਉਪਰਾਲਾ ਕੀਤਾ ਜਾ ਰਿਹਾ। ਇਵੇਂ ਕਿ ਸਾਡੇ ਨਾਲ ਹੀ ਲੱਗਦੇ ਅਗਲੇ ਚੌਂਕ ਤੇ ਕੌਮੀ ਇਨਸਾਫ ਮੋਰਚੇ ਦੇ ਵਿੱਚ ਬੰਦੀ ਸਿੰਘਾਂ ਦੇ ਲਈ ਮੋਰਚਾ ਲੱਗਿਆ ਹੋਇਆ ਹੈ ਤੇ ਇਸੇ ਤਰ੍ਹਾਂ ਹੀ ਭਾਈ ਬਲਦੇਵ ਸਿੰਘ ਵਡਾਲਾ ਜੀ ਨੇ ਅੰਮ੍ਰਿਤਸਰ ਵਿਖੇ ਤਿੰਨ ਸੌ ਅਠਾਈ ਸਰੂਪ ਚੋਰੀ ਔਰ ਜਿਹੜੇ ਕੋਟਕਪੂਰਾ ਗੋਲੀ ਕਾਂਡ ਦੇ ਸ਼ਹੀਦਾਂ ਦੇ ਇਨਸਾਫ ਲਈ ਲੜਾਈ ਲੜ ਰਹੇ ਹੈ, ਉੱਥੇ ਮੋਰਚਾ ਚੱਲ ਰਿਹਾ ਹੈ। ਤੇ ਮੇਰੇ ਵੱਲੋਂ ਨਗਰ ਕੌਂਸਲ ਜੀਰਕਪੁਰ ਦੇ ਦਫ਼ਤਰ ਦੇ ਵਿੱਚ ਜਿਹੜੀਆਂ ਪੰਚਾਇਤੀ ਸ਼ਾਮਲਾਟ ਜ਼ਮੀਨਾਂ ਤੇ ਕਿਸਾਨਾਂ ਦੀਆਂ ਜ਼ਮੀਨਾਂ ਨੂੰ ਕੌਡੀਆਂ ਦੇ ਭਾਅ ਅਕਵਾਇਰ ਕਰਕੇ ਅੱਗੇ ਬਿਲਡਰਾਂ ਨੂੰ ਵੇਚਿਆ ਜਾ ਰਿਹਾ, ਉਸ ਦੇ ਲਈ ਮੈਂ ਇੱਕ ਸਾਲ ਤੋਂ ਅੱਜ ਪੰਦਰਾਂ ਅਗਸਤ ਤੋਂ ਜਿਹੜਾ ਹੈ ਦੋ ਹਜ਼ਾਰ ਚੌਵੀ ਤੋਂ ਲੈ ਕੇ ਅੱਜ ਪੰਦਰਾਂ ਅਗਸਤ ਪੱਚੀ ਤੱਕ ਮੇਰੇ ਧਰਨੇ ਨੂੰ ਵੀ, ਰੋਸ ਪ੍ਰਦਰਸ਼ਨ ਨੂੰ ਇੱਕ ਸਾਲ ਹੋ ਚੁੱਕਿਆ ਹੈ। ਤੇ ਅਸੀਂ ਹੁਣ ਸਾਰੇ ਦੇਸ਼ ਵਾਸੀਆਂ ਨੂੰ, ਪੰਜਾਬ ਵਾਸੀਆਂ ਨੂੰ ਅਪੀਲ ਕਰਦੇ ਹਾਂ ਕਿ ਜੋ ਇਨਸਾਫ ਪਸੰਦ ਲੋਕ ਹੈ, ਸੰਗਤਾਂ, ਉਹ ਇੱਕ ਝੰਡੇ ਥੱਲੇ ਇਕੱਠੇ ਹੋਣ, ਤਾਂ ਹੀ ਸਾਡੀ ਜਿਹੜੀ ਪੰਜਾਬ, ਪੰਜਾਬੀਅਤ, ਕਿਸਾਨ ਮਜ਼ਦੂਰ ਨੂੰ ਬਚਾਇਆ ਜਾ ਸਕਦਾ ਹੈ। ਜਿਵੇਂ ਕਿ ਹੁਣ ਅਸੀਂ ਪੰਚਾਇਤੀ ਸ਼ਾਮਲਾਟ ਜ਼ਮੀਨਾਂ ਦੇ ਵਿੱਚ ਵਨ ਥਰਡ ਹਿੱਸਾ ਜਿਹੜਾ ਅਨੁਸੂਚਿਤ ਜਾਤੀ ਲਈ ਰਿਜ਼ਰਵ ਹੈ, ਉਹ ਬੋਲੀ ਦੇਣ ਦੇ ਬਾਵਜੂਦ ਵੀ, ਪੈਸੇ ਭਰਨ ਦੇ ਬਾਵਜੂਦ ਵੀ ਉਹਨਾਂ ਨੂੰ ਮੌਕੇ ਤੇ ਕਾਸ਼ਤ ਕਰਨ ਵਾਸਤੇ ਕਬਜ਼ਾ ਨਹੀਂ ਮਿਲਦਾ। ਔਰ ਜਿਹੜੇ ਪੰਜ ਪੰਜ ਮਰਲੇ ਦੇ ਪਲਾਟ ਨੋਟੀਫਿਕੇਸ਼ਨ ਸਰਕਾਰ ਵੱਲੋਂ ਜਾਰੀ ਕੀਤਾ ਗਿਆ ਵੀ ਇਹਨਾਂ ਗਰੀਬਾਂ ਨੂੰ ਦਿੱਤੇ ਜਾਣ, ਉਹਦੀ ਕੋਈ ਉਪਲਬਧ ਨਹੀਂ ਕੀਤਾ ਜਾ ਰਿਹਾ। ਇਸ ਤਰ੍ਹਾਂ ਸਰਕਾਰ ਦਾ ਜੋ ਹੋ ਸਕਦਾ ਆਜ਼ਾਦੀ ਦਿਵਸ, ਪਰ ਅਸੀਂ ਇਹਨੂੰ ਬਰਬਾਦੀ ਦਿਵਸੇ ਕਹਾਂਗੇ।
ਅੱਜ ਕੋਈ ਆਜ਼ਾਦੀ ਨਹੀਂ ਆ, ਅੱਜ ਤਾਂ ਲੋਕ ਗੁਲਾਮ ਖੜੇ ਆ। ਹਰ ਇੱਕ ਬੰਦੇ ਦੀ ਕੋਈ ਨਾ ਕੋਈ ਸਮੱਸਿਆ, ਜਿਹਨੂੰ ਸੁਣਨ ਵਾਲਾ ਕੋਈ ਵੀ ਨਹੀਂਗਾ ਇੱਥੇ। ਕੋਈ ਨਾ ਸੀਐਮ ਹੈ, ਨਾ ਪੀਐਮ ਹੈ, ਨਾ ਕੋਈ ਵੀ ਨਹੀਂ ਹੈਗਾ। ਹਰ ਪਾਸੇ ਕਰਪਸ਼ਨ ਹੈ। ਲੋਕਾਂ ਨੂੰ ਘਰੋਂ ਘਰੋਂ ਕਰੀਏ ਬਰਬਾਦ ਕਰੀ ਜਾਂਦੇ ਆ। ਸਮਝ ਹੀ ਨਹੀਂ ਆਉਂਦੀ ਇਹ ਆਜ਼ਾਦੀ ਕਿਹੜੀ ਆਈ ਹੋ। ਆਜ਼ਾਦੀ ਤੇ ਆਜ਼ਾਦ ਹੁੰਦਾ ਬੰਦਾ, ਅਸੀਂ ਤਾਂ ਗੁਲਾਮ ਬਣੇ ਹੋਏ ਆ।
ਠੀਕ ਹੈ ਜੀ, ਕੀ ਪ੍ਰੋਬਲਮ, ਸਮੱਸਿਆ ਕੀ ਹੈ, ਕਾਹਤੇ ਇੰਨਾ ਗੁੱਸਾ ਤੁਹਾਨੂੰ?
ਪ੍ਰੋਬਲਮ ਕੀ ਸਮੱਸਿਆ, ਸਾਡਾ ਘਰ ਬਾਰ ਸਭ ਕੁਝ ਖੋਹ ਲਿਆ ਇਹਨਾਂ ਨੇ। ਗੁੰਡੇ ਪਾਲੇ ਹੋਏ ਆ, ਗੁੰਡੇ ਜਾਂਦੇ ਆ, ਪੁਲਿਸ ਨਾਲ ਜਾਂਦੀ ਆ, ਘਰ ਲੁੱਟਦੇ ਆ। ਅਸੀਂ ਤਾਂ ਇਦਾਂ ਦਾ ਜੰਗਲ ਰਾਜ ਕਦੀ ਦੇਖਿਆ ਹੀ ਨਹੀਂ ਸੀ ਜਿੱਦਾਂ ਦਾ ਹੁਣ ਦੇਖ ਰਹੇ ਆ।
ਤੇ
ਇੱਕ ਜੰਗਲ ਰਾਜ ਆ, ਇਹ ਆਜ਼ਾਦੀ ਨਹੀਂ ਆ।
ਕੱਲ ਦਾ ਜਿਹੜਾ ਪ੍ਰੋਟੈਸਟ ਕੀਤਾ, ਉਹਦੇ ਬਾਰੇ ਕੀ ਕਹਿਣਾ ਚਾਹੋਗੇ?
ਕਿਆ ਕਰਾਂਗੇ, ਇਹਨਾਂ ਦੀ ਜਾਨ ਨੂੰ ਰੋਂਦੇ ਫਿਰਦੇ ਆ ਕਿ ਕਮ ਸੇ ਕਮ ਸੁਣਵਾਈ ਕਰੋ, ਅਸੀਂ ਆਪਣੇ ਘਰਾਂ 'ਚ ਤਾਂ ਰਹੀਏ।
ਠੀਕ ਹੈ ਜੀ, ਹੋਰ?